ਇਹ ਸਾਰਾ ਪਾਣੀ ਪੰਜਾਬ ਵੱਲ ਆ ਰਿਹਾ। ਊਨਾ ਦੇ ਵਿੱਚ ਰਾਤ ਇੱਕ ਤੋਂ ਬਾਅਦ ਇੱਕ ਤੋਂ ਬਾਅਦ ਅੱਗੇ ਦੇ ਅੱਗੇ ਬੱਦਲ ਫਟਦੇ ਗਏ। ਊਨਾ, ਬਿਲਾਸਪੁਰ, ਮੰਡੀ, ਮਨੀਕਰਨ ਸਾਹਿਬ, ਇਹ ਸਾਰੇ ਪਾਸੇ ਰਾਤ ਬਹੁਤ ਜ਼ੋਰਦਾਰ ਬਾਰਿਸ਼ ਹੋਈ ਹੈਗੀ। ਉਹਦਾ ਕਰਕੇ ਦੇਖੋ ਕਿੰਨਾ ਪਾਣੀ ਆ ਇਹ। ਇਹ ਸਾਰਾ ਪਾਣੀ ਪੰਜਾਬ ਵੱਲ ਆ ਰਿਹਾ ਬਿਆਸ ਦਰਿਆ ਦੇ ਵਿੱਚੋਂ ਦੀ। ਬਿਆਸ ਦਰਿਆ ਦਾ ਇਸ ਵਕਤ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਹੋਇਆ ਹੈਗਾ। ਦੇਖੋ ਹਾਲਾਤ ਪਾਣੀ ਦੇ, ਇਸ ਤਰ੍ਹਾਂ ਲੱਗਦਾ ਵੀ ਪੁਲ ਹੁਣ ਵੀ ਟੁੱਟਿਆ ਤੇ ਹੁਣ ਵੀ ਟੁੱਟਿਆ। ਇਹੋ ਜਿਹੇ ਅਨੇਕਾਂ ਨਦੀਆਂ ਨਾਲੇ ਬਿਆਸ ਦਰਿਆ ਦੇ ਵਿੱਚ ਪੈ ਰਹੇ ਆ। ਇਹ ਊਨਾ ਸ਼ਹਿਰ ਦੀਆਂ ਤਸਵੀਰਾਂ ਗੀਆਂ। ਦੇਖੋ ਪਹਾੜੀ ਇਲਾਕੇ ਦੇ ਵਿੱਚ ਵੀ ਕਿਤੇ ਪਾਣੀ ਖੜਦਾ ਸੁਣਿਆਗਾ। ਇਹ ਊਨਾ ਦੇ ਵਿੱਚ ਸਵੇਰ ਦੀਆਂ ਅੱਜ ਦੋ ਅਗਸਤ ਦੀਆਂ ਇਹੋ ਜਿਹੇ ਹਾਲਾਤ ਬਣਾਤੇ। ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਹਿਮਾਚਲ ਦੇ ਵਿੱਚ ਇੱਕ ਅਗਸਤ ਦੀ ਰਾਤ ਨੂੰ ਤੇ ਦੋ ਅਗਸਤ ਨੂੰ ਸਵੇਰੇ। ਹਜੇ ਵੀ ਬਾਰਿਸ਼ ਉੱਥੇ ਹੋ ਰਹੀ ਆ, ਹਟੀ ਨਹੀਂ ਹੈਗੀ ਗੀ। ਲੋਕ ਦੇਖੋ ਕਿਵੇਂ ਕੋਠਿਆਂ ਦੇ ਉੱਪਰ ਖੜੇ ਨੇਗੇ, ਥੱਲੇ ਪਾਣੀ ਹੋਣ ਕਰਕੇ ਹਰ ਇੱਕ ਬੰਦਾ ਕੋਠਿਆਂ ਤੇ ਚੜ੍ਹਿਆ ਖੜਾ ਗਾ। ਸਾਰਾ ਪਾਣੀ ਇਹ ਪੰਜਾਬ ਆਉਣਾਗਾ ਸਤਲੁਜ ਦੇ ਵਿੱਚੋਂ ਦੀ ਤੇ ਬਿਆਸ ਦੇ ਵਿੱਚੋਂ ਦੀ। ਬਿਆਸ ਦਰਿਆ ਤਾਂ ਖਾਸ ਕਰਕੇ ਬਹੁਤ ਜ਼ਿਆਦਾ ਚੜ੍ਹ ਗਿਆ। ਜਿਹੜੇ ਬਿਆਸ ਦਰਿਆ ਦੇ ਕੰਢੇ ਤੇ ਲੋਕ ਰਹਿੰਦੇ ਆ ਉਹ ਸੁਚੇਤ ਰਹਿਣ। ਜਿਵੇਂ ਬਿਆਸ ਦਰਿਆ ਤੇ pong dam ਆ, ਉਹਦਾ ਵੀ ਪਾਣੀ ਦਾ ਪੱਧਰ ਬਹੁਤ ਵਧੂਗਾ, ਕਿਉਂਕਿ ਇੰਨਾ ਪਾਣੀ ਆ ਰਿਹਾ ਉੱਪਰ ਤੋਂ, ਹਜੇ ਬਾਰਿਸ਼ ਬੰਦ ਹੋਈ ਨਹੀਂ ਹੈਗੀ। ਇਹੀ ਹਾਲ ਸਤਲੁਜ ਦਾ, ਸਤਲੁਜ ਦੇ ਵਿੱਚ ਵੀ ਬਹੁਤ ਪਾਣੀ ਆ। ਆਹ ਦੇਖੋ ਬਿਆਸ ਦਰਿਆ ਦਾ ਹਾਲ, ਲੋਕਾਂ ਦੇ ਖੇਤਾਂ ਦੇ ਵਿੱਚ ਇਸ ਵਕਤ ਵੜ ਚੁੱਕਿਆ ਹੈਗਾ, ਬਾਹਰ ਨਿਕਲ ਗਿਆ ਦਰਿਆ ਇਹ। ਉਹ ਦੇਖੋ ਖੇਤਾਂ ਦੇ ਵਿੱਚ ਆ ਲੋਕਾਂ ਦੇ। ਗੋਬਿੰਦਵਾਲ ਸਾਹਿਬ ਦੇ ਨੇੜੇ ਦੀਆਂ ਤਸਵੀਰਾਂ ਇਹ, ਖੇਤਾਂ ਦੇ ਵਿੱਚ ਬਿਲਕੁਲ ਦਰਿਆ ਚਲਾ ਗਿਆ ਇਹ। ਬਿਆਸ ਦਰਿਆ ਗਾ, ਕਿੰਨਾ ਪਾਣੀ ਆ, ਕਿੰਨੀ ਸਪੀਡ ਆ ਪਾਣੀ ਦੀ, ਦੇਖੋ ਧਿਆਨ ਨਾਲ। ਇਹ ਦੋ ਅਗਸਤ ਦੀਆਂ ਤਸਵੀਰਾਂ ਸਵੇਰ ਦੀਆਂ। ਹਜੇ ਤਾਂ ਪਾਣੀ ਹੁਣ ਥੋੜਾ ਘਟਿਆ ਗਾ। ਜਿਹੜੇ ਨੇੜੇ ਦੇ ਲੋਕ ਆ ਨਾ ਉਹ ਉਹ ਕਹਿੰਦੇ ਦੋ ਚਾਰ ਇੰਚ ਪਾਣੀ ਉੱਤਰ ਗਿਆ, ਪਰ ਰਾਤ ਨੂੰ ਤਾਂ ਇਸ ਤੋਂ ਵੀ ਉੱਪਰ ਹੋ ਗਿਆ ਸੀਗਾ। ਇਹੋ ਜਿਹੇ ਹਾਲਾਤ ਨੇਗੇ। ਸਾਰੇ ਹਿਮਾਚਲ ਦੇ ਵਿੱਚ ਜ਼ੋਰਦਾਰ ਬਾਰਿਸ਼ ਹੋਈ ਆ। ਅੱਗੇ ਸਪੀਤੀ ਵੈਲੀ ਵਾਲੇ ਪਾਸੇ ਬਾਰਿਸ਼ ਹੁੰਦੀ ਨਾ, ਇਸ ਵਾਰ ਤਾਂ ਉਧਰਲੇ ਪਾਸੇ ਹੀ ਬਾਰਿਸ਼ ਹੋ ਰਹੀ ਆ। ਤਾਂ ਕਰਕੇ ਸਤਲੁਜ ਦਰਿਆ ਜਿਹੜਾ ਫੁੱਲ ਭਰਿਆ ਹੋਇਆ ਹੈਗਾ, ਇਸੇ ਕਰਕੇ ਬਿਆਸ ਆ। ਦੇਖੋ ਬਿਆਸ ਤਾਂ ਤੁਹਾਡੇ ਸਾਹਮਣੇ, ਅੱਖਾਂ ਸਾਹਮਣੇ ਤੁਸੀਂ ਦੇਖ ਹੀ ਰਹੇ ਹੋਗੇ, ਖੇਤਾਂ ਦੇ ਵਿੱਚ ਵੜ ਚੁੱਕਿਆ ਪਾਣੀ। ਆ ਦੇਖੋ ਖੇਤ। ਇਹੋ ਜਿਹੇ ਹਾਲਾਤ ਅੱਜ ਦੇ ਬਣਾਤੇ ਦੋ ਅਗਸਤ ਦੇ। ਹੈਗਾ ਇਹ ਉਧਰਲਾ ਪਾਸਾ ਹੀ ਆ, ਜਿਹੜੇ ਪਾਸੇ ਬਿਆਸ ਸਤਲੁਜ ਜਾਂਦੇ ਆ ਨਾ, ਹਰੀਕੇ ਹੈੱਡ ਵਾਲਾ ਪਾਸਾ, ਪਠਾਨਕੋਟ ਵਾਲਾ ਪਾਸਾ, ਇਹ ਉਧਰਲਾ ਪਾਸਾ ਗਾ। ਇੱਧਰਲੇ ਪਾਸੇ ਕੁਝ ਨਹੀਂਗਾ। ਜਿਹੜੀ ਆਪਣੀ ਸੜਕ ਆ ਨਾ ਜੀਰਕਪੁਰ ਤੋਂ ਸ਼ਿਮਲਾ, ਇਹ ਸੜਕ ਦੇ ਛਿਪਦੇ ਵਾਲੇ ਪਾਸੇ, ਜਿਹੜੇ ਪਾਸੇ ਚੰਡੀਗੜ੍ਹ ਆ ਉਧਰਲੇ ਪਾਸੇ ਆ। ਆ ਸੋਲਨ ਹੈਗਾ, ਸੋਲਨ ਦੇ ਵਿੱਚ ਬਿਲਕੁਲ ਮੌਸਮ ਸਾਫ਼ ਆ, ਕਿਣਮਣ ਕਨੀ ਹੋ ਰਹੀ ਆ, ਇੱਥੇ ਪਾਣੀ ਤੁਰਿਆ ਨਹੀਂ ਹੈਗਾ। ਜੇ ਸੋਲਨ ਦੇ ਵਿੱਚ ਬਾਰਿਸ਼ ਹੁੰਦੀ ਫੇਰ ਆ ਘੱਗਰ ਦੇ ਵਿੱਚ ਪਾਣੀ ਆ ਜਾਂਦਾ। ਆ ਦੇਖੋ ਘੱਗਰ ਦਾ ਤਾਂ ਮੋਰ ਮੱਚਿਆ ਪਿਆ ਹੈਗਾ। ਉਧਰਲੇ ਪਾਸੇ ਇੰਨਾ ਪਾਣੀ ਆ, ਇੱਧਰਲੇ ਪਾਸੇ ਦੇਖੋ, ਜਮਾਂ ਸੁੱਕਿਆ ਪਿਆ ਹੈਗਾ। ਜਿਹੜਾ ਸੀਵਰੇਜ ਆ ਜੀਰਕਪੁਰ ਦਾ, ਪੰਚਕੂਲੇ ਦਾ, ਉਹੀ ਪਾਣੀ ਇਹਦੇ ਵਿੱਚ। ਇਹਦੇ ਵਿੱਚ ਇਸ ਵਕਤ ਮੀਂਹ ਦਾ ਪਾਣੀ ਆਉਣੋਂ ਹਟ ਚੁੱਕਿਆ ਹੈਗਾ। ਜੇ ਇਹੀ ਹਾਲਾਤ ਰਹੇ, ਮੈਨੂੰ ਤਾਂ ਲੱਗਦਾ ਵੀ ਜਿਹੜੇ ਝੋਨਿਆਂ ਨੂੰ ਲੋਕ ਲਾਉਂਦੇ ਆ ਨਾ ਪਾਣੀ, ਉਹਨਾਂ ਕੋਲੇ ਵੀ ਪਾਣੀ ਜਾਣੋਂ ਹਟ ਜਾਊਗਾ। ਘੱਗਰ ਦੇ ਹਾਲਾਤ ਇਸ ਵਕਤ ਇਹੋ ਜਿਹੇ ਬਣ ਗਏ। ਅੱਗੇ ਅੱਜ ਕੱਲ੍ਹ ਇਹਦੇ ਵਿੱਚ ਪੂਰਾ ਪਾਣੀ ਹੁੰਦਾ ਸੀ, ਘੱਟੋ ਘੱਟ ਪੰਜ ਹਜ਼ਾਰ ਕਿਊਸਕ ਇਹਦੇ ਵਿੱਚ ਹਰ ਵਕਤ ਪਾਣੀ ਚੱਲਦਾ ਸੀ। ਇਸ ਵਾਰ ਤਾਂ ਇਹ ਬਿਲਕੁਲ ਸੁੱਕ ਚੁੱਕਿਆ ਹੈਗਾ। ਜੀਰਕਪੁਰ ਪੁਲ ਤੇ ਖੜਾ ਮੈਂ, ਜੀਰਕਪੁਰ ਅੰਬਾਲਾ ਪੁਲ ਹੈਗਾ, ਉਹ ਪੁਲ ਤੇ ਖੜਾਂਗਾ। ਉਹ ਸਾਹਮਣੇ ਡੈਮ ਆ, ਉਹ ਦਰਖਤਾਂ ਦੇ ਪਿੱਛੇ ਕੌਸ਼ੱਲਿਆ ਡੈਮ, ਉਹਨਾਂ ਦੇ ਪਿੱਛੇ ਉੱਥੋਂ ਪਾਣੀ ਆਉਂਦਾ ਹੁੰਦਾ। ਇਹ ਡੈਮ ਦੇ ਵਿੱਚ ਵੀ ਹੁਣ ਤਾਂ ਕੁਛ ਨਹੀਂਗਾ, ਬਿਲਕੁਲ ਉਹ ਵੀ ਅੱਧੋਂ ਥੱਲੇ ਆ ਗਿਆ। ਸੁਖਨਾ ਲੇਕ ਵੀ ਬਿਲਕੁਲ ਘਟੀ ਜਾਂਦੀ ਆ, ਕਿਉਂਕਿ ਦਰਖਤ ਉਹਦੇ ਤੇ ਪਾਣੀ ਪੀਂਦੇ ਬਹੁਤ ਆ ਉਹ। ਸੁਖਨਾ ਲੇਕ ਦਾ ਵੀ ਪਾਣੀ ਦਾ ਪੱਧਰ ਘਟੀ ਜਾਂਦਾ ਗਾ। ਚੰਡੀਗੜ੍ਹ, ਪੰਚਕੂਲਾ ਬਾਰਿਸ਼ ਹੋਈ ਆ ਰੋਜ਼, ਲਗਾਤਾਰ ਚਾਰ ਦਿਨ ਬਾਰਿਸ਼ ਹੁੰਦੀ ਰਹੀ ਆ, ਪਰ ਉਹ ਇਸ ਤਰ੍ਹਾਂ ਨਹੀਂ ਹੋਈ ਵੀ ਪਾਣੀ ਤੁਰ ਪਏ। ਪਾਣੀ ਤੁਰਿਆ ਨਹੀਂ ਹੈਗਾ। ਬਾਰਿਸ਼ ਰੋਜ਼ ਹੁੰਦੀ ਸੀਗੀ, ਸਾਰਾ ਸਾਰਾ ਦਿਨ ਕਿਣਮਣ ਹੁੰਦੀ ਸੀ, ਪਰ ਪਾਣੀ ਤੁਰਿਆ ਕਿਤੇ ਨਹੀਂ ਹੈਗਾ ਗਾ। ਪਰਸੋਂ ਰਾਤ ਨੂੰ ਬਹੁਤ ਬਾਰਿਸ਼ ਹੋਈ ਆ, ਦੇਖਣ ਨੂੰ ਲੱਗਦਾ ਸੀ ਬਹੁਤ ਜ਼ਿਆਦਾ ਹੀ ਪਾਣੀ ਤੁਰੂਗਾ, ਪਰ ਤੁਰਿਆ ਨਹੀਂ ਹੈਗਾ। ਕੇਰਾਂ ਮਾੜਾ ਮੋਟਾ ਤੁਹਾਡੇ ਕੋਲ ਘੱਗਰ 'ਚ ਪਾਣੀ ਵਧੂਗਾ, ਜਿਹੜਾ ਇੱਥੋਂ ਛੱਲ ਗਈ ਵੀ ਹੈਗੀ ਉਨੱਤੀ ਕੁ ਤਰੀਕ ਦੀ, ਪਰ ਹੈ ਨਹੀਂਗਾ। ਹੁਣ ਦੇਖੋ ਬਿਲਕੁਲ ਸੁੱਕ ਚੁੱਕਿਆ। ਤੁਹਾਡੇ ਕੋਲੇ ਲੱਗਦਾ ਵੀ ਝੋਨੇ ਨੂੰ ਲਾਉਣ ਨੂੰ ਪਾਣੀ ਵੀ ਥੋੜਾ ਰਹਿ ਜਾਊਗਾ। ਇਹੋ ਜਿਹੇ ਹਾਲਾਤ ਨੇ। ਬੱਦੀ ਵਾਲੀ ਨਦੀ ਬਿਲਕੁਲ ਸੁੱਕ ਗਈ, ਉਹਦੇ ਵਿੱਚ ਵੀ ਹੈ ਨਹੀਂਗਾ। ਮਾਰਕੰਡਾ ਦੇ ਵਿੱਚ ਵੀ ਪਾਣੀ ਹੈ ਨਹੀਂਗਾ ਤੇ ਇੱਥੇ ਵੀ ਹੈ ਨਹੀਂਗਾ, ਕਿਉਂਕਿ ਸੋਲਨ ਸਰਮੌਰ ਬਾਰਿਸ਼ ਹੋਊਗੀ ਫੇਰ ਪਾਣੀ ਆਊਗਾ। ਸੋਲਨ ਸਰਮੌਰ ਯੈਲੋ ਅਲਰਟ ਹੈਗਾਗਾ, ਬਾਰਿਸ਼ ਹੋ ਸਕਦੀ ਹੈ, ਪਰ ਇਸ ਵਕਤ ਨਹੀਂ ਹੈਗੀ। ਸਤਲੁਜ ਬਿਆਸ ਚੜੇ ਵੇ ਆ ਪੂਰੇ, ਉਹ ਧਿਆਨ ਰੱਖੋ। pong dam, bhakha dam ਨੱਕੋ ਨੱਕ ਭਰੇ ਵੇ ਆ, ਉਧਰ ਹੀ ਲੋਕ ਧਿਆਨ ਰੱਖਣ। ਘੱਗਰ ਵਾਲੇ ਪਾਸੇ ਕੁਛ ਨਹੀਂ, ਘੱਗਰ ਦਾ ਮੋਰ ਬਿਲਕੁਲ ਮੱਚਿਆ ਪਿਆਗਾ। ਇੱਕ ਮੈਂ ਫੇਸਬੁੱਕ ਤੇ ਪੇਜ ਬਣਾਇਆਗਾ, ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ, ਉਹਨੂੰ ਜਰੂਰ ਫੋਲੋ ਕਰ ਲਓ। ਕਮੈਂਟ ਬਾਕਸ ਦੇ ਵਿੱਚ ਲਿੰਕ ਆ, ਉਹਨੂੰ ਜਰੂਰ ਫੋਲੋ ਕਰਿਓ। ਉਹਦੇ ਤੇ ਆਪਾਂ ਲਾਈਵ ਆਇਆ ਕਰਾਂਗੇ, ਥੋੜੇ ਜਿਹੇ ਫੋਲੋਅਰ ਬਣਨ ਦਿਓ, ਉਹਦੇ ਤੇ ਆਪਾਂ ਹਰ ਰੋਜ਼ ਲਾਈਵ ਆਇਆ ਕਰਾਂਗੇ ਘੱਗਰ ਦੇ ਬਾਰੇ। ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਸ਼ੇਅਰ ਕਰ ਲਓ, ਕਮੈਂਟ ਕਰਿਆ ਕਰੋ।